ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਆਪਾਂ ਅੱਜ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਹਾਂ Lalsare Kabooter। ਬਾਈ ਕੋ ਕਬੂਤਰ ਆ ਬਾਈ, ਆ ਦੋ ਜੋੜੇ ਆ ਤੇ ਕੁਝ ਕਬੂਤਰ ਹੋਰ ਹੈਗੇ ਬਾਈ ਕੋਲ, ਉਹ ਜਿਹੜੇ ਆ ਉਹ ਜਾਫੀਏ ਵਿੱਚ ਆ, ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ ਤੁਹਾਨੂੰ। ਇਹਨਾਂ ਦਾ ਸ਼ੌਂਕ ਕਰਾਉਂਦੇ ਆ, ਇਹਨਾਂ ਦੇ ਅੱਖਾਂ ਖੰਭਾਂ ਦਾ ਸ਼ੌਂਕ ਕਰਾਵਾਂਗੇ ਤੇ ਕਰੋ ਇਹਨਾਂ ਦੇ ਸ਼ੌਂਕ। ਆਹ ਬਾਈ ਕਬੂਤਰ ਵੇਖੋ, ਚਿੱਟੀ ਅੱਖ, ਅੱਖ ਮੈਲੀ ਜੀ ਭਾਗ ਮਾਰਦੀ ਵੇਖੋ, ਤੇ ਕਿੱਡੀ ਨਸਲ ਘੈਂਟ ਆ। ਸ਼ੌਂਕ ਕਰੋ ਇਹਨਾਂ ਦਾ। ਅੱਖ ਵੇਖੋ ਬਾਈ, ਖੰਭਾਂ ਦੇ ਨਾਲ ਸ਼ੌਂਕ ਕਰਾਉਂਦੇ ਹੁਣ। ਖੰਭ ਵੇਖੋ ਬਾਈ ਇਹਦੇ, ਖੰਭਾਂ ਦਾ ਸ਼ੌਂਕ ਕਰੋ। ਆ ਬਾਈ ਲੱਖ ਹੀ ਕਬੂਤਰ ਦਾ ਸ਼ੌਂਕ ਕਰਾਉਂਦੇ ਆ, ਲਾਖੇ ਕਬੂਤਰ ਦਾ। ਉਹਦਾ ਰੰਗ ਵੇਖੋ ਕਿੱਡਾ ਸੁਨਹਿਰੀ ਜੀ ਭਾਗ ਮਾਰਦਾ ਲਾਖਾ ਕਬੂਤਰ। ਬਾਕੀ ਇਹਨਾਂ ਦਾ ਵੀ ਸ਼ੌਂਕ ਕਰੋ। Lalsare Kabooter ਕਿੱਡੇ ਸ਼ਾਨਦਾਰ ਰੰਗ ਵੇਖੋ ਇਹਨਾਂ ਦੇ ਬਾਈ। ਭਰਾ ਮੇਰੇ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ। ਤੁਹਾਨੂੰ ਆਪਾਂ ਲਾਖੇ ਕਬੂਤਰ ਦਾ ਸ਼ੌਂਕ ਕਰਾਉਂਦੇ ਆ। ਉਹਦਾ ਰੰਗ ਵੇਖੋ ਸੁਨਹਿਰੀ ਜਿਹਾ। ਆਹ ਬਾਈ ਕਬੂਤਰ ਵੇਖੋ, ਚਿੱਟੀ ਅੱਖ ਦਾ ਲਾਖਾ, ਅੱਖ ਵੇਖੋ ਇਹਦੀ ਸਾਫ਼ ਚਿੱਟੀ ਅੱਖ ਆ ਤੇ ਰੰਗ ਵੇਖੋ ਇਹਦਾ ਸੁਨਹਿਰਾ ਆ। ਲਾਖਾ ਕਬੂਤਰ ਧੌਣ ਵੇਖੋ ਸੁਨਹਿਰੀ ਜੀ ਆ, ਭਾਗ ਮਾਰਦਾ। ਬਾਕੀ ਸਾਰੇ ਦੂਜੇ ਕਬੂਤਰਾਂ ਦਾ ਬਾਈ ਸ਼ੌਂਕ ਕਰਾਵਾਂਗੇ ਤੁਹਾਨੂੰ, ਵੀਡੀਓ ਪੂਰੀ ਵੇਖਿਓ। ਜਿਹੜੇ ਜਾਫੀਏ ਵਿੱਚ ਨਾ ਉਹ ਵੀ Lalsare Kabooter ਕਾਫੀ ਘੈਂਟ ਕਬੂਤਰ ਆ ਬਾਈ ਕੋਲ। ਬਾਕੀ ਤੁਸੀਂ ਵੇਖੋ ਇਹਨਾਂ ਦੇ ਦੋ ਜੋੜੇ ਆ। ਇਹ ਬਾਈ ਵਧੀਆ ਵਾ ਕਬੂਤਰ ਸਾਰੇ ਭਰਾ ਦੇ। ਹੁਣ ਇਹਨਾਂ ਦਾ ਵੀ ਸ਼ੌਂਕ ਕਰਾਉਂਦੇ ਤੁਹਾਨੂੰ। ਆਹ ਬਾਈ ਲਾਲ ਸਿਰਾ ਕਬੂਤਰ, ਇਹਦੀ ਅੱਖ ਵੇਖੋ, ਚਿੱਟੀ ਅੱਖਾਂ ਦੇ ਕਬੂਤਰ ਆ ਸਾਰੇ ਬਾਈ ਕੋਲ।
ਪਾਰ ਵੇਖੋ ਇਹਦੇ ਵੀ, ਫੋਲਸਾਰ ਕਬੂਤਰ ਸਾਰੇ। ਹੁਣ ਬਾਈ ਜਿਹੜੇ ਜਾਫੀਏ ਵਿੱਚ ਆ ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾ ਦਿੰਦੇ ਆ। ਉਹਦੇ ਵਿੱਚ ਵੀ ਲਾਲ ਸਿਰੇ ਕਬੂਤਰ ਆ। ਹਾਂ ਬਾਈ ਵੇਖੋ ਲਾਲ ਸਿਰੇ ਕਬੂਤਰ ਸਾਰੇ। ਇਹਨਾਂ ਦਾ ਰੰਗ ਵੀ ਉਹਨਾਂ ਵਰਗਾ ਹੀ ਆ, ਸੇਮ ਹੀ। ਧੌਣਾ ਉਹਨਾਂ ਦੀਆਂ ਵੀ ਲਾਲ ਗੂੜੀਆਂ, ਇਹਨਾਂ ਦੀਆਂ ਵੀ ਸੇਮ ਹੀ ਆ। ਸਾਰੇ ਲਾਲ ਸਿਰੇ ਕਬੂਤਰ ਆ। ਬਾਈ ਨੇ ਸ਼ੌਂਕ ਕੀਤਾ ਲਾਲ ਸਿਰਿਆਂ ਦਾ, ਚਿੱਟੀਆਂ ਅੱਖਾਂ ਦੇ ਕਬੂਤਰ ਆ। ਬਾਈ ਆਹ ਕਬੂਤਰ ਵੇਖੋ ਲੱਖ ਆਇਆ, ਕਿੰਨਾ ਗੂੜਾ ਰੰਗ ਇਹਦਾ ਲਾਲ, ਤੇ ਬਾਕੀ ਲਾਲ ਲਾਲ ਸਿਰੇ ਹੀ ਆ। ਸ਼ੌਂਕ ਕਰੋ ਜੀ ਲਾਲ ਸਿਰੇ ਕਬੂਤਰਾਂ ਦਾ। ਇਹ ਵੀ ਕਈ ਭਰਾ ਇੱਦਾਂ ਦੇ ਰੱਖਦੇ ਇੱਕ ਰੰਗ ਦੇ, ਇੱਕ ਰੰਗ ਦੇ ਬਾਈ ਕਿਹੜੇ ਰੱਖਣੇ ਸੌਖੇ ਆ। ਇੱਕੇ ਰੰਗ ਦੇ ਇਕੱਠੇ ਕੀਤੇ ਭਰਾ ਨੇ ਸਾਰੇ। ਬਾਈ ਨੇ ਜਾਫੀਆ ਵੀ ਕਾਫੀ ਵੱਡਾ ਬਣਾਇਆ ਵਾ, ਰੰਗ ਰੁੰਗ ਕੀਤਾ ਜਾਫੀਏ ਨੂੰ। ਭਰਾ ਮੇਰੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ।